The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
27 ਨਵੰਬਰ 2025 ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ 557, ਮੱਘਰ ਮਹੀਨੇ ਦੀ 12 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ, ਵੈਨਕੂਵਰ, ਕੁਕਿਟਲਮ ਤਿੰਨ ਥਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੋ ਅਲਬਰਟਾ ਅਤੇ Canada ਸਰਕਾਰਾਂ ਦੇ ਦਰਮਿਆਨ ਸਮਝੌਤਾ ਹੋਇਆ। ਇਸ ਦੇ ਨਾਲ ਹੀ ਸਰੀ ਦੇ ਵਿੱਚ ਇੱਕ ਥਾਂ ਗੋਲੀਆਂ ਚੱਲੀਆਂ ਤੇ ਇਹਦੇ ਨਾਲ ਦੀ ਨਾਲ ਗੋਲੀਆਂ ਸਰੀ ਤੋਂ ਚੱਲਦੀਆਂ ਚੱਲਦੀਆਂ ਫਗਵਾੜੇ ਤੱਕ ਪਹੁੰਚ ਗਈਆਂ, ਫਿਰੌਤੀਆਂ ਉੱਥੇ ਵੀ ਮੰਗੀਆਂ ਜਾ ਰਹੀਆਂ। ਮਾਮਲਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਡੈਲਟਾ ਦੇ ਵਿੱਚ ਮਾਰੀ ਗਈ ਇੱਕ ਪੰਜਾਬਣ ਦੇ ਦਿਓਰ ਨੂੰ ਉਹਦੇ ਕਤਲ ਦੇ ਦੋਸ਼ 'ਚ ਚਾਰਜ ਕਰ ਲਿਆ ਗਿਆ ਜੀ। ਅਮਰੀਕਾ ਤੋਂ ਇੱਕ ਵੱਡੀ ਖਬਰ ਇਹ ਆ ਰਹੀ ਹੈ ਕਿ ਜਿਨ੍ਹਾਂ ਲੋਕਾਂ ਦੇ ਕੋਲ ਗਰੀਨ ਕਾਰਡ ਨੇ, ਮਤਲਬ ਉੱਥੇ ਦੇ PR ਨੇ, ਸਿਟੀਜ਼ਨ ਨਹੀਂ ਆ, ਉਹਨਾਂ ਦਾ ਮੁੜ ਮੁਲਾਂਕਣ ਕੀਤਾ ਜਾਊਗਾ। ਸੋ ਸਰਕਾਰ ਕਹਿੰਦੀ ਹੈ ਕਿ ਅਸੀਂ ਦੁਬਾਰਾ ਚੈੱਕ ਕਰਨਾ, ਰੀ-ਐਗਜ਼ਾਮਿਨ ਕਰਨਾ ਆ ਕਿ ਉਹਨਾਂ ਨੂੰ ਗਰੀਨ ਕਾਰਡ ਮਿਲਿਆ ਕਿਵੇਂ ਸੀਗਾ। ਸੋ ਕਈ ਲੋਕਾਂ ਦੇ ਸਿਰ ਤੇ ਤਲਵਾਰ ਲਟਕ ਸਕਦੀ ਆ। ਵਿਦਿਆਰਥੀਆਂ ਦਾ ਸੰਘਰਸ਼ ਪੀਯੂ ਦੇ ਵਿੱਚ ਉਹਦੀ ਜਿੱਤ ਹੋਈ ਆ, ਸਰਕਾਰ ਨੂੰ ਗੋਡੇ ਟੇਕਣੇ ਪਏ ਆ। ਇਹ ਵੀ ਗੱਲਬਾਤ ਆਪਾਂ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, Canada ਦੇ ਸੂਬੇ ਅਲਬਰਟਾ ਤੋਂ, ਜਿੱਥੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਅਲਬਰਟਾ ਦੀ ਮੁੱਖ ਮੰਤਰੀ ਡੈਨੀਅਲ ਸਮਿਥ ਦੇ ਵਿਚਾਲੇ ਇੱਕ ਸਮਝੌਤਾ ਅੱਜ ਸਹੀਬੱਧ ਹੋ ਗਿਆ। ਬੜੇ ਲੰਮੇ ਸਮੇਂ ਤੋਂ ਅਲਬਰਟਾ ਨੂੰ ਆਸ ਸੀ Canada ਸਰਕਾਰ ਦੇ ਨਾਲ ਅਸੀਂ ਇਹ ਸਮਝੌਤਾ ਕਰੀਏ ਜਿਹਦੇ ਨਾਲ ਉਹਨਾਂ ਦੀ ਊਰਜਾ ਸਮਰੱਥਾ ਵੱਧ ਜਾਂਦੀ ਆ। ਅਲਬਰਟਾ Canada ਦਾ ਇੱਕ ਇਹੋ ਜਿਹਾ ਸੂਬਾ ਜਿੱਥੇ ਕਿ ਬਹੁਤ ਵੱਡੀ ਮਾਤਰਾ ਵਿੱਚ ਕੱਚਾ ਤੇਲ ਨਿਕਲਦਾ ਤੇ ਉਹ ਤੇਲ ਜਿਹੜਾ ਆ ਅਮਰੀਕਾ ਸਮੇਤ ਪੂਰੀ ਦੁਨੀਆ ਨੂੰ ਭੇਜਿਆ ਜਾਂਦਾ। ਇਸ ਦੇ ਨਾਲ ਹੀ ਕਿ ਹੋਰ ਤੇਲ ਨਾਲ ਰਲੇ ਮਿਲੇ ਪਦਾਰਥ ਉੱਥੋਂ ਨਿਕਲਦੇ ਆ ਤੇ ਪਰ ਉਹ ਅਲਬਰਟਾ ਸੈਂਟਰ ਦੇ ਵਿੱਚ ਪੈ ਜਾਂਦਾ Canada ਦੇ, ਇਸ ਕਰਕੇ ਉਹਨਾਂ ਨੂੰ BC ਦੇ ਉੱਤੇ ਨਿਰਭਰ ਹੋਣਾ ਪੈਂਦਾ ਤਾਂ ਕਿ ਉਹ ਪਾਈਪਲਾਈਨ ਰਾਹੀਂ ਜਾਂ ਰੇਲ ਗੱਡੀਆਂ ਰਾਹੀਂ ਆਪਣਾ ਕੱਚਾ ਤੇਲ ਜਿਹੜਾ ਸਮੁੰਦਰ ਤੱਕ ਪਹੁੰਚਾ ਸਕਣ ਅਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਇਹ ਦੁਨੀਆ ਦੇ ਹੋਰ ਮੁਲਕਾਂ ਤੱਕ ਪਹੁੰਚ ਸਕੇ। ਅਮਰੀਕਾ ਦੇ ਵਿੱਚ ਪਾਈਪਲਾਈਨ ਰਾਹੀਂ ਸਿੱਧਾ ਪਹੁੰਚਾਇਆ ਜਾ ਸਕਦਾ ਕਿਉਂਕਿ ਅਲਬਰਟਾ ਦੀ ਅਮਰੀਕਾ ਦੇ ਨਾਲ ਸਰਹੱਦ ਲੱਗਦੀ ਹੈ। ਸੋ ਅੱਜ ਜਿਹੜਾ ਸਮਝੌਤਾ ਅਲਬਰਟਾ ਤੇ Canada ਦੀਆਂ ਸਰਕਾਰਾਂ ਦਰਮਿਆਨ ਹੋਇਆ, ਇੱਕ ਬੜਾ ਇਤਿਹਾਸਕ ਸਮਝੌਤਾ ਆ। ਇਹਦੇ ਨਾਲ ਅਲਬਰਟਾ ਨੂੰ ਆਸ ਆ ਕਿ ਊਰਜਾ ਸੈਕਟਰ ਦੇ ਵਿੱਚ ਹਜ਼ਾਰਾਂ ਨੌਕਰੀਆਂ ਪੈਦਾ ਹੋਣਗੀਆਂ ਤੇ ਬਹੁਤ ਸਾਰੇ ਲੋਕ ਜਿਹੜੇ ਬਾਹਰਲੇ ਵੱਡੇ ਬਿਜ਼ਨਸਮੈਨ ਨੇ ਹੋਰਨਾਂ ਮੁਲਕਾਂ ਵਿੱਚੋਂ ਇੱਥੇ ਵੱਡੀਆਂ ਕੰਪਨੀਆਂ ਅਲਬਰਟਾ ਵਿੱਚ ਨਿਵੇਸ਼ ਕਰਨਗੀਆਂ, ਜਿਸ ਨਾਲ ਅਲਬਰਟਾ ਦੀ ਆਰਥਿਕਤਾ ਇੱਕ ਵਾਰ ਫਿਰ ਲਹਿਰਾਂ ਬਹਿਰਾਂ ਦੇ ਵਿੱਚ ਹੋ ਜਾਊਗੀ। ਸੋ ਇਹ ਜਿਹੜਾ ਸਮਝੌਤਾ ਹੋਇਆ, ਇਹਦੇ ਵਿੱਚ ਇੱਕ ਤਾਂ ਇਹ ਕਿਹਾ ਗਿਆ ਕਿ ਵੈਸਟ ਕੋਸਟ ਯਾਨੀ ਕਿ ਵੈਨਕੂਵਰ ਅਤੇ ਉੱਪਰਲਾ ਸਾਰਾ BC ਦਾ ਇਲਾਕਾ, ਇਹ ਇੱਥੋਂ ਤੱਕ ਜਿਹੜਾ ਪਾਈਪਲਾਈਨ ਆਊਗੀ ਅਲਬਰਟਾ ਤੋਂ, ਉਹਦੀ ਸਮਰੱਥਾ ਜਿਹੜੀ ਆ 1.4 ਮਿਲੀਅਨ ਬੈਰਲ ਪ੍ਰਤੀ ਡੇ, ਤਕਰੀਬਨ 1.5 ਮਿਲੀਅਨ ਬੈਰਲ ਪ੍ਰਤੀ ਦਿਨ ਤੱਕ ਪਹੁੰਚ ਜਾਣੀ ਆ ਵਧਾ ਕੇ। ਸੋ ਇਸ ਤੋਂ ਇਲਾਵਾ ਉਹ ਕਹਿੰਦੇ ਵੀ ਇਹਦੇ ਨਾਲ ਹੀ ਹੋਣਾ ਹੈ ਕਿ ਜਿਹੜੇ ਏਸ਼ੀਆਈ ਮੁਲਕ ਨੇ, ਜਿੱਥੋਂ ਕਿ ਵੈਨਕੂਵਰ ਦੀਆਂ ਬੰਦਰਗਾਹਾਂ ਤੋਂ ਤੇਲ ਭੇਜਣਾ ਸੌਖਾ ਆ, ਤਕਰੀਬਨ ਕਹਿੰਦੇ 3 ਗੁਣਾ ਐਕਸਪੋਰਟ ਵੱਧ ਜਾਣੀ ਆ ਸਾਡੀ। ਤੇ ਇਹਦੇ ਨਾਲ ਇਹ ਵੀ ਕਿਹਾ ਗਿਆ ਕਿ ਜਿਹੜੇ ਤੇਲ ਟੈਂਕਰ ਨੇ ਅਲਬਰਟਾ ਤੋਂ ਇੱਥੇ ਤੱਕ ਪਹੁੰਚਦੇ ਆ BC ਵਿੱਚ ਕਿਸੇ ਵੀ ਤਰੀਕੇ, ਉਹਨਾਂ ਦੀ ਡੂੰਘੇ ਪਾਣੀਆਂ ਤੱਕ ਪਹੁੰਚ ਕੀਤੀ ਜਾਊਗੀ, ਸਮੁੰਦਰ ਤੱਕ ਪਹੁੰਚ ਕੀਤੀ ਜਾਊਗੀ ਤਾਂ ਕਿ ਉਹ ਸਮਾਨ ਟੈਂਕਰਾਂ ਦੇ ਰਾਹੀਂ ਵੀ ਏਸ਼ੀਆਈ ਮੁਲਕਾਂ ਨੂੰ ਜਾ ਸਕੇ ਜਾਂ ਹੋਰਨਾਂ ਮੁਲਕਾਂ ਨੂੰ ਜਾ ਸਕੇ, ਜਿਹੜਾ ਕਿ ਅਲਬਰਟਾ ਦੇ ਵਾਸਤੇ ਬਹੁਤ ਹੀ ਗੋਲਡ ਮਾਈਨ ਸਾਬਤ ਹੋ ਸਕਦਾ ਆ। ਇਸ ਦੇ ਨਾਲ ਹੀ ਵਾਤਾਵਰਨ ਕਾਨੂੰਨਾਂ ਨੂੰ ਅਣਗੌਲ ਕੇ ਆਟਵਾ ਨੇ ਤੇਲ ਅਤੇ ਗੈਸ ਉਤਪਾਦਨ ਵਾਸਤੇ ਕੈਪ ਹਟਾ ਦਿੱਤਾ। ਮਤਲਬ ਕਿ ਅਲਬਰਟਾ ਜਿੰਨਾ ਮਰਜ਼ੀ ਤੇਲ ਕੱਢਣਾ ਚਾਹੁੰਦਾ ਕੱਢ ਸਕਦਾ, ਜਿੰਨੀ ਮਰਜ਼ੀ ਨੈਚੁਰਲ ਗੈਸ ਕੱਢਣੀ ਚਾਹੁੰਦੀ ਆ ਉਹ ਕੱਢ ਸਕਦੇ ਆ। ਜਿਹੜੇ ਨੈਟ ਜ਼ੀਰੋ ਪਾਵਰ ਅਸੂਲ ਸੀਗੇ ਉਹਨਾਂ ਨੂੰ ਵੀ ਕੱਟ ਆਊਟ ਕਰ ਦਿੱਤਾ ਗਿਆ, ਮਤਲਬ ਕਿ ਵਾਤਾਵਰਨ ਦੀ ਬਹੁਤੀ ਪਰਵਾਹ ਕਰਨ ਦੀ ਹੁਣ ਲੋੜ ਨਹੀਂ ਆ। ਸੋ ਇਹ ਜਦੋਂ ਇਹ ਸਾਰਾ ਸਮਝੌਤਾ ਸਹੀਬੱਧ ਹੋਇਆ ਤਾਂ ਜ਼ਾਹਰ ਹੈ ਕਿ ਵਾਤਾਵਰਨ ਪੱਖੀ ਲੋਕ ਨੇ ਜਿਹੜੇ ਉਹ ਵਿਰੋਧ ਕਰ ਰਹੇ ਆ, ਕਹਿੰਦੇ ਵੀ ਇਹਦੇ ਨਾਲ ਬਹੁਤ ਨੁਕਸਾਨ ਹੋ ਜਾਣਾ। BC ਸਰਕਾਰ ਜਿਹੜੀ ਆ ਉਹ ਵੀ ਬਹੁਤੀ ਖੁਸ਼ ਨਹੀਂ ਹੈਗੀ ਕਿਉਂਕਿ ਸਮਝੌਤੇ ਦੇ ਵਿੱਚ ਉਹਨਾਂ ਦੀ ਬਹੁਤੀ ਪੁੱਛ ਗਿੱਛ ਜਿਹੜੀ ਆ ਉਹ ਨਹੀਂ ਕੀਤੀ ਗਈ। ਤੇ ਨਾਲ ਦੀ ਨਾਲ ਹੁਣ ਗੱਲ ਇਹ ਵੀ ਚੱਲ ਰਹੀ ਹੈ ਕਿ ਬੇਸ਼ੱਕ ਸਮਝੌਤਾ ਸਹੀਬੱਧ ਹੋ ਗਿਆ, ਪਰ ਇਹ ਸਾਰਾ ਕੁਝ ਜੋ ਲੱਗਦਾ ਕਿ ਹੋਣ ਜਾ ਰਿਹਾ ਉਹ ਹੋਣ ਵਾਸਤੇ ਹਜੇ ਸਮਾਂ ਲੱਗੂਗਾ, ਕਿਉਂਕਿ ਹਾਲੇ ਇਹਨੂੰ ਕਈ ਕਾਨੂੰਨੀ ਚੈਲੰਜ ਮਿਲਣੇ ਆ, ਅਦਾਲਤਾਂ ਦੇ ਵਿੱਚ ਇਹਦੇ ਖਿਲਾਫ ਮੁਕੱਦਮੇ ਚੱਲਣੇ ਆ BC ਦੇ ਵਿੱਚ, ਸਪੈਸ਼ਲੀ ਜਿਹੜੀਆਂ ਫਸਟ ਨੇਸ਼ਨਸ ਨੇ, ਸਾਡੇ ਇੱਥੇ ਮੂਲ ਨਿਵਾਸੀ ਨੇ, ਇੰਡੀਜਨਸ ਲੋਕ ਨੇ, ਉਹਨਾਂ ਦੇ ਪਿੰਡਾਂ ਵਿੱਚੋਂ, ਉਹਨਾਂ ਦੇ ਇਲਾਕਿਆਂ ਵਿੱਚੋਂ ਪਾਈਪਲਾਈਨਾਂ ਗੁਜ਼ਰਨੀਆਂ, ਉਹਨਾਂ ਵੱਲੋਂ ਬਹੁਤ ਸਾਰੀਆਂ ਚੁਣੌਤੀਆਂ ਦਿੱਤੀਆਂ ਜਾਣੀਆਂ। ਸੋ ਇੱਕ ਦਿਸ਼ਾ ਵੱਲ ਕਦਮ ਤਾਂ ਆਪਾਂ ਕਹਿ ਸਕਦੇ ਹਾਂ, ਪਰ ਹਾਲੇ ਪੂਰਨ ਰੂਪ ਦੇ ਵਿੱਚ ਸਮਝੌਤਾ ਸਹੀ ਬੱਧ ਉਦੋਂ ਹੀ ਹੋਣਾ ਜਦੋਂ ਸਾਰਾ ਕੁਝ ਚੱਲਣ ਲੱਗ ਪਿਆ। ਉਸ ਲਈ ਕਈ ਸਾਲ ਹਜੇ ਅਦਾਲਤਾਂ ਦੇ ਗੇੜੇ ਕੱਟਣੇ ਪੈਣਗੇ, ਜਿਹੜੇ ਅੱਡ ਅੱਡ ਮੂਲ ਨਿਵਾਸੀਆਂ ਦੇ ਭਾਈਚਾਰੇ ਆ ਉਹਨਾਂ ਦੇ ਨਾਲ ਲੈਣ ਦੇਣ ਕਰਕੇ ਸਮਝੌਤੇ ਕਰਨੇ ਪੈਣਗੇ, ਫਿਰ ਜਾ ਕੇ ਜੋ ਇਹ ਸਮਝੌਤਾ ਹੋਇਆ ਸਹੀ ਰੂਪ ਦੇ ਵਿੱਚ ਲਾਗੂ ਹੋ ਸਕੇਗਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਦੀ। ਸਰੀ ਦੇ ਵਿੱਚ ਅਮੀਰਾਂ ਦਾ ਇਲਾਕਾ ਜੀ ਫਰੇਜ਼ਰ ਹਾਈਟਸ, ਬਹੁਤ ਹੀ ਸ਼ਾਂਤ ਪੋਸ਼ ਇਲਾਕਾ ਆ। ਇੱਥੇ ਸਵੇਰੇ ਗੋਲੀਆਂ ਚੱਲੀਆਂ। ਪੁਲਿਸ ਕਹਿੰਦੀ ਵੀ ਤੜਕੇ ਤਕਰੀਬਨ 3 ਕੁ ਵਜੇ ਦੇ ਕਰੀਬ 153 ਸਟਰੀਟ ਅਤੇ 112 ਐਵਨਿਊ ਦੇ ਲਾਗੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਆ ਤੇ ਗੋਲੀਆਂ ਘਰ ਤੇ ਲੱਗੀਆਂ ਆ, ਪਰ ਘਰ ਦੇ ਵਿੱਚ ਕੋਈ ਵੀ ਵਿਅਕਤੀ ਜ਼ਖਮੀ ਨਹੀਂ ਹੋਇਆ। ਸੋ ਇਹ ਘਰ ਕਿਹਦਾ ਆ, ਇਹਦੇ ਬਾਰੇ ਹਜੇ ਪਤਾ ਨਹੀਂ ਲੱਗ ਸਕਿਆ। ਪੁਲਿਸ ਨੇ ਇਸ ਵਾਸਤੇ ਜਨਤਾ ਤੋਂ ਸਹਿਯੋਗ ਮੰਗਿਆ ਕਿ ਜੇਕਰ ਕਿਸੇ ਦੇ ਕੈਮਰੇ 'ਚ, ਕਿਸੇ ਦੇ ਗੱਡੀ ਦੇ ਕੈਮਰੇ ਵਿੱਚ ਕੋਈ ਜਾਣਕਾਰੀ ਆਈ ਹੋਵੇ, ਕੋਈ ਗੱਡੀ ਉੱਥੋਂ ਭੱਜਦੀ ਦੇਖੀ ਹੋਵੇ, ਕੋਈ ਬੰਦਾ ਨਿਗਾਹ 'ਚ ਆਇਆ ਹੋਵੇ, ਤਾਂ ਤੁਰੰਤ ਸਰੀ ਪੁਲਿਸ ਦੇ ਨਾਲ ਸੰਪਰਕ ਕੀਤਾ ਜਾਵੇ। ਸੋ ਕੁੱਲ ਮਿਲਾ ਕੇ ਗੋਲੀਆਂ ਚੱਲਣ ਦਾ ਸਿਲਸਿਲਾ ਜਿਹੜਾ ਜੀ ਉਹ ਸਰੀ ਤੋਂ ਹੁੰਦਾ ਹੋਇਆ ਫਗਵਾੜੇ ਤੱਕ ਪਹੁੰਚ ਚੁੱਕਾ ਆ। ਫਗਵਾੜੇ ਤੋਂ ਵੀ ਅੱਜ ਇਹੀ ਖਬਰਾਂ ਆ ਰਹੀਆਂ ਕਿ ਉੱਥੇ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ। ਫਗਵਾੜੇ ਲਾਗੇ ਇੱਕ ਪਿੰਡ ਹੈਗਾ, ਦਰਵੇਸ਼ ਪਿੰਡ ਉਹਨੂੰ ਕਹਿੰਦੇ ਆ, ਉੱਥੋਂ ਦੇ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ ਤੋਂ 5 ਕਰੋੜ ਫਿਰੌਤੀ ਮੰਗੀ ਗਈ ਆ। ਸੋ ਦਲਜੀਤ ਰਾਜੂ ਨਾਂ ਦਾ ਆਮ ਆਦਮੀ ਪਾਰਟੀ ਦਾ ਇਹ ਆਗੂ ਆਪਣੇ ਘਰੇ ਸੁੱਤਾ ਪਿਆ ਸੀ, ਜਦੋਂ ਨਕਾਬਪੋਸ਼ ਹਮਲਾਵਰਾਂ ਵੱਲੋਂ ਉਹਦੇ ਘਰ ਦੇ ਉੱਤੇ ਤਕਰੀਬਨ 23-24 ਗੋਲੀਆਂ ਚਲਾਈਆਂ ਗਈਆਂ। ਉਸ ਵਕਤ ਉਹਦਾ ਪਰਿਵਾਰ ਵੀ ਅੰਦਰ ਮੌਜੂਦ ਸੀ, ਪਰ ਖੁਦਾ ਵਾਸਤਾ ਕਹਿ ਸਕਦੇ ਹਾਂ ਕਿ ਬਚਾਅ ਹੋ ਗਿਆ, ਕਿਸੇ ਦੇ ਗੋਲੀਆਂ ਲੱਗੀਆਂ ਨਹੀਂ ਤੇ ਹਮਲਾਵਰ ਜਿਹੜੇ ਆ ਫਰਾਰ ਹੋ ਗਏ। ਤੇ ਕੈਮਰੇ ਵਿੱਚ ਵੈਸੇ ਉਹਨਾਂ ਦੀਆਂ ਤਸਵੀਰਾਂ ਵਗੈਰਾ ਆ ਚੁੱਕੀਆਂ ਆ। ਪੁਲਿਸ ਕਹਿੰਦੀ ਅਸੀਂ ਲੱਭ ਲਵਾਂਗੇ ਹੌਲੀ ਹੌਲੀ। ਇਸ ਮੌਕੇ ਇੱਕ 4 ਪੰਨਿਆਂ ਦਾ ਨੋਟ ਜਿਹੜਾ ਉਹਨਾਂ ਨੂੰ ਘਰ ਦੇ ਕੰਪਾਊਂਡ ਸਿੱਟਿਆ ਗਿਆ ਤੇ ਉਹਦੇ ਵਿੱਚ ਗੱਲ ਇਹੀ ਕਹੀ ਗਈ ਹੈ ਕਿ ਕਾਲਾ ਰਾਣਾ ਗਰੁੱਪ ਦਾ ਇਹ ਕੰਮ ਆ ਤੇ 5 ਕਰੋੜ ਰੁਪਈਏ ਆਮ ਆਦਮੀ ਪਾਰਟੀ ਦੇ ਆਗੂ ਤੋਂ ਮੰਗੇ ਗਏ ਆ। ਸੋ ਜਦੋਂ Canada ਅਮਰੀਕਾ ਦੇ ਵਿੱਚ ਫਿਰੌਤੀਆਂ ਮੰਗੀਆਂ ਜਾਂਦੀਆਂ ਤਾਂ ਮਿਲੀਅਨ ਡਾਲਰ ਮੰਗਦੇ ਆ ਤੇ ਤਕਰੀਬਨ ਉਨੀ ਹੀ ਰਕਮ ਜਿਹੜੀ ਆ 5 ਕਰੋੜ ਇਸ ਆਮ ਆਦਮੀ ਪਾਰਟੀ ਦੇ ਆਗੂ ਤੋਂ ਮੰਗੀ ਗਈ ਆ। ਕਨੈਕਸ਼ਨ ਆਪਸ ਵਿੱਚ ਇਹ ਆ ਕਿ ਕਾਲਾ ਰਾਣਾ ਗਰੁੱਪ Canada ਅਮਰੀਕਾ ਦੇ ਵਿੱਚ ਵੀ ਫਿਰੌਤੀਆਂ ਮੰਗਦਾ ਰਿਹਾ, ਇੱਥੇ ਵੀ ਇਸ ਗਰੁੱਪ ਦੀ ਸਰਗਰਮੀ ਰਹੀ ਆ। ਤੇ ਕਾਲਾ ਰਾਣਾ ਦਾ ਛੋਟਾ ਭਰਾ ਨੋਨੀ ਰਾਣਾ, ਆਪਾਂ ਖਬਰ ਵੀ ਦਿੱਤੀ ਸੀ ਪਿਛਲੇ ਹਫਤੇ ਉਹਦੇ ਬਾਰੇ ਕਿ ਉਹ ਅਮਰੀਕਾ ਤੋਂ Canada ਵਾਲੇ ਪਾਸੇ ਸਰਹੱਦ ਟੱਪਦਾ ਫੜਿਆ ਗਿਆ ਸੀਗਾ। ਤੇ ਇਹਨਾਂ ਦੇ ਨਾਂ ਜਿਹੜੇ ਗਰੁੱਪ ਦੇ ਆ ਉਹ ਅਮਰੀਕਾ, Canada ਤੇ ਭਾਰਤ ਵਿੱਚ ਹੁੰਦੀਆਂ ਕਈ ਵਾਰਦਾਤਾਂ 'ਚ ਜੁੜਦੇ ਰਹੇ ਆ। ਤੇ ਇਹ ਵਾਰਦਾਤ ਜਿਹੜੀ ਹੁਣ Punjab 'ਚ ਹੋਈ ਆ ਉਹਦੇ ਵਿੱਚ ਵੀ ਇਸ ਗਰੁੱਪ ਦਾ ਨਾਮ ਆਇਆ ਆ। ਇਹ ਗਰੁੱਪ ਹਰਿਆਣੇ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ BC ਦੇ ਸ਼ਹਿਰ ਡੈਲਟਾ ਦੀ। 26 ਅਕਤੂਬਰ ਨੂੰ ਹਾਈਵੇ 17 ਦੇ ਉੱਤੇ ਇੱਕ ਹਾਦਸਾ ਹੋਇਆ ਦੱਸਿਆ ਗਿਆ ਸੀਗਾ ਕਿ ਗੱਡੀ ਨੂੰ ਅੱਗ ਲੱਗ ਗਈ ਸੀ। ਇਸ ਅੱਗ ਲੱਗੀ ਗੱਡੀ ਦੇ ਵਿੱਚੋਂ ਇੱਕ ਔਰਤ ਦੀ ਲਾਸ਼ ਮਿਲੀ ਸੀ, ਪਰ ਪੁਲਿਸ ਨੂੰ ਸ਼ੱਕ ਹੋ ਗਿਆ ਸੀ ਵੀ ਮਾਮਲਾ ਕੁਝ ਹੋਰ ਜਾਪਦਾ ਆ ਤੇ ਹੁਣ ਗੱਲ ਉਹੀ ਨਿਕਲੀ ਆ ਕਿ ਇਹ ਇੱਕ ਕਤਲ ਦਾ ਮਾਮਲਾ ਬਣ ਗਿਆ ਜੀ। ਸੋ 26 ਅਕਤੂਬਰ 2025 ਨੂੰ ਇਸੇ ਸਾਲ ਹਾਈਵੇ 17 ਤੇ ਇੱਕ ਗੱਡੀ ਨੂੰ ਜਦੋਂ ਅੱਗ ਲੱਗੀ ਆ, ਉਹਦੇ ਵਿੱਚੋਂ ਲਾਸ਼ ਮਿਲੀ ਆ। ਪੁਲਿਸ ਕਹਿੰਦੀ ਵੀ ਸਾਨੂੰ ਸ਼ੱਕ ਹੋ ਗਿਆ ਸੀ, ਅਸੀਂ ਜਾਂਚ ਜਿਹੜੀ ਡੈਲਟਾ ਪੁਲਿਸ ਡਿਪਾਰਟਮੈਂਟ ਦੇ ਮੇਜਰ ਕ੍ਰਾਈਮ ਸੈਕਸ਼ਨ ਨੂੰ ਸੌਂਪ ਦਿੱਤੀ ਸੀ ਤੇ ਉਹਨਾਂ ਨੇ ਜਾਂਚ ਕਰਕੇ ਸਿੱਟਾ ਕੱਢਿਆ ਵੀ ਇਹ ਅਸਲ ਦੇ ਵਿੱਚ ਜਿਹੜੀ ਲਾਸ਼ ਵਿੱਚੋਂ ਲੱਭੀ ਆ, ਉਹ 30 ਸਾਲਾਂ ਦੀ ਮਨਦੀਪ ਕੌਰ ਦੀ ਸੀ। ਉਹ ਡੈਲਟਾ ਦੀ ਰਹਿਣ ਵਾਲੀ ਸੀਗੀ ਤੇ 6 ਨਵੰਬਰ ਲੰਘੀ ਜਿਹੜੀ ਆ, ਮਨਦੀਪ ਕੌਰ ਦੇ ਦਿਓਰ ਗੁਰਜੋਤ ਸਿੰਘ ਖਹਿਰਾ, ਉਮਰ 24 ਸਾਲ ਨੂੰ ਪੁਲਿਸ ਨੇ ਇਸ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਉੱਤੇ ਚਾਰਜ ਇਹ ਲਾਏ ਗਏ ਕਿ ਉਸਨੇ ਲਾਸ਼ ਦੇ ਨਾਲ ਛੇੜਛਾੜ ਕੀਤੀ ਆ, ਮਤਲਬ ਜਾਂ ਤਾਂ ਲਾਸ਼ ਲਿਆ ਕੇ ਉੱਥੇ ਫੂਕੀ ਆ ਜਾਂ ਫਿਰ ਉੱਥੋਂ ਲਾਸ਼ ਨੂੰ ਕਿਤੇ ਲਿਜਾਣ ਦੀ ਕੋਸ਼ਿਸ਼ ਕੀਤੀ ਆ। ਤੇ ਹੁਣ ਕੀ ਹੋਇਆ ਕਿ ਉਸੇ ਗੁਰਜੋਤ ਸਿੰਘ ਖਹਿਰਾ ਤੇ, ਜੋ ਕਿ ਮਨਦੀਪ ਕੌਰ ਦਾ ਦਿਓਰ ਆ, ਉਹਦੇ ਉੱਤੇ ਸੈਕੰਡ ਡਿਗਰੀ ਮਰਡਰ ਦੇ ਚਾਰਜ ਵੀ ਲਾ ਦਿੱਤੇ ਗਏ ਆ, ਮਤਲਬ ਕਿ ਕਤਲ ਦੇ ਦੋਸ਼ ਉੱਤੇ ਲੱਗ ਗਏ ਆ। ਤੇ ਖਹਿਰਾ ਦੀ ਅਗਲੀ ਪੇਸ਼ੀ ਹੁਣ 11 ਦਸੰਬਰ ਨੂੰ ਅਦਾਲਤ ਵਿੱਚ ਹੋਣੀ ਆ। ਤੇ ਪੁਲਿਸ ਇਹ ਕਹਿ ਰਹੀ ਆ ਕਿ ਇਨਵੈਸਟੀਗੇਸ਼ਨ ਹਜੇ ਚਾਲੂ ਆ, ਇਸ ਕਰਕੇ ਅਸੀਂ ਬਹੁਤੀ ਜਾਣਕਾਰੀ ਨਹੀਂ ਦੇ ਸਕਦੇ ਕਿ ਇਹ ਕਿਉਂ ਕਤਲ ਹੋਇਆ, ਕਿਵੇਂ ਕਤਲ ਹੋਇਆ ਤੇ ਉਹਨਾਂ ਕੋਲ ਕੀ ਕੀ ਇਸ ਵੇਲੇ ਇਨਫੋਰਮੇਸ਼ਨ ਆ। ਕਹਿੰਦੇ ਅਦਾਲਤ ਵਿੱਚ ਜਾ ਕੇ ਪਤਾ ਲੱਗੂਗੀ। ਤੇ ਜਿਹੜੀ ਇਹ ਲੜਕੀ 30 ਸਾਲਾਂ ਦੀ ਮਾਰੀ ਗਈ ਆ, ਮਨਦੀਪ ਕੌਰ, ਲੁਧਿਆਣਾ ਨੇੜੇ ਰਾਏਕੋਟ ਦੇ ਪਿੰਡ ਗੁੱਜਰਵਾਲ ਦੇ ਨਾਲ ਸੰਬੰਧ ਰੱਖਦੀ ਸੀ। ਪਹਿਲਾਂ ਇਹ Canada ਦੇ ਸ਼ਹਿਰ ਐਡਮਿੰਟਨ ਰਹਿੰਦੀ ਸੀ। ਉਸ ਤੋਂ ਬਾਅਦ ਇਹ ਵਿਆਹ ਕਰਾ ਕੇ ਆਪਣੇ ਸਹੁਰੇ ਪਰਿਵਾਰ ਦੇ ਕੋਲ ਸਰੀ ਰਹਿਣ ਲੱਗੀ ਸੀਗੀ। ਤੇ ਇਹ ਵੀ ਕਿਹਾ ਜਾ ਰਿਹਾ ਕਿ ਗੁਰਜੋਤ ਸਿੰਘ ਖਹਿਰਾ ਦਾ ਪਿੰਡ ਲੋਧੀਵਾਲ ਨੇੜੇ ਸਿੱਧਵਾਂ ਬੇਟ ਆ, ਮਤਲਬ ਕਿ ਮਨਦੀਪ ਕੌਰ ਜਿਹੜੀ ਆ ਉਹ ਸਿੱਧਵਾਂ ਬੇਟ ਦੇ ਪਿੰਡ ਲੋਧੀਵਾਲ ਵਿਖੇ ਵਿਆਹੀ ਹੋਈ ਸੀ ਤੇ ਇਸ ਵੇਲੇ ਪਰਿਵਾਰ ਸਰੀ ਰਹਿ ਰਿਹਾ ਜੀ। ਸੋ ਇਸ ਮਾਮਲੇ ਵਿੱਚ ਹੁਣ ਗੁਰਜੋਤ ਸਿੰਘ ਖਹਿਰਾ ਨੂੰ ਸੈਕੰਡ ਡਿਗਰੀ ਮਰਡਰ ਦੇ ਚਾਰਜ ਦਾ ਸਾਹਮਣਾ ਕਰਨਾ ਪਊਗਾ। ਅਦਾਲਤੀ ਕਾਰਵਾਈ ਦੇ ਵਿੱਚ ਇਸ ਕਤਲ ਦੇ ਹੋਰ ਵੇਰਵੇ ਬਾਹਰ ਆਉਣ ਦੀ ਉਮੀਦ ਹੈ ਜੀ। ਗੱਲ ਅਮਰੀਕਾ ਦੀ ਕਰੀਏ ਤਾਂ ਅਮਰੀਕਾ ਦੇ ਵਿੱਚ ਪਹਿਲਾਂ ਤਾਂ ਕੱਚਿਆਂ ਨੂੰ ਖਤਰਾ ਸੀਗਾ ਕਿ ਜਿਹੜੇ ਰਿਫਿਊਜੀ ਆਏ ਹੋਏ ਆ ਪਤਾ ਨਹੀਂ ਪੱਕੇ ਹੋਣੇ ਕਿ ਨਹੀਂ, ਜਿਹੜੇ ਵਰਕ ਪਰਮਿਟ ਤੇ ਆਏ ਹੋਏ ਆ ਉਹ ਪੱਕੇ ਹੋਣੇ ਕਿ ਨਹੀਂ, ਪਰ ਹਾਲਾਤ ਲਗਭਗ ਇਹ ਬਣਦੇ ਜਾ ਰਹੇ ਆ ਵੀ ਜਿਹੜੇ ਪੱਕੇ ਹੋਏ ਹੋਏ ਨੇ ਉਹਨਾਂ ਦੇ ਸਿਰ ਤੇ ਵੀ ਤਲਵਾਰ ਲਟਕ ਰਹੀ ਆ। ਸੋ ਹੁਣ ਕੀ ਹੋਇਆ ਕਿ ਜਿਹੜਾ ਅਮਰੀਕਾ ਦਾ ਇੱਕ ਮਹਿਕਮਾ ਆ US Citizenship and Immigration Services, ਯਾਨੀ ਕਿ ਅਮਰੀਕਾ ਦਾ ਇਮੀਗ੍ਰੇਸ਼ਨ ਮਹਿਕਮਾ ਇਹਨੂੰ ਕਹਿ ਲਓ, ਉਹਨਾਂ ਦੇ ਜਿਹੜੇ ਡਾਇਰੈਕਟਰ ਨੇ ਜੋਸਫ ਬੀ ਐਡਲੋ, ਉਹਨਾਂ ਦੇ ਵੱਲੋਂ ਅੱਜ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਰਾਸ਼ਟਰਪਤੀ ਟਰੰਪ ਨੇ ਨਿਰਦੇਸ਼ ਦਿੱਤੇ ਆ, ਹੁਕਮ ਦਿੱਤੇ ਆ ਕਿ ਗ੍ਰੀਨ ਕਾਰਡਸ ਦਾ ਮੁਲਾਂਕਣ ਕੀਤਾ ਜਾਵੇ, ਉਹਦੀ ਰੀ ਐਗਜ਼ਾਮੀਨੇਸ਼ਨ ਕੀਤੀ ਜਾਵੇ। ਸੋ ਮਤਲਬ ਇਹ ਹੈ ਕਿ ਅਮਰੀਕਾ ਦੇ ਵਿੱਚ ਜਿਹਨਾਂ ਲੋਕਾਂ ਦੇ ਕੋਲ ਗ੍ਰੀਨ ਕਾਰਡ ਨੇ ਉਹਨਾਂ ਦੀ ਜਾਂਚ ਹੋਊਗੀ, ਇਹ ਪਤਾ ਲਾਇਆ ਜਾਊਗਾ ਕਿ ਜਿਹੜੇ ਗ੍ਰੀਨ ਕਾਰਡ ਉਹਨਾਂ ਨੇ ਹਾਸਲ ਕੀਤੇ ਆ ਉਹਦੇ ਵਿੱਚ ਕੋਈ ਝੂਠ ਤਾਂ ਨਹੀਂ ਬੋਲਿਆ, ਕੋਈ ਜਿਹੜੀ ਆ ਗਲਤ ਬਿਆਨੀ ਤਾਂ ਨਹੀਂ ਕੀਤੀ, ਤੇ ਜੇਕਰ ਕੋਈ ਇਹੋ ਜਿਹੀ ਗੱਲ ਲੱਭਦੀ ਆ ਤੇ ਉਹਨਾਂ ਦਾ ਗ੍ਰੀਨ ਕਾਰਡ ਵਾਪਸ ਲਿਆ ਜਾ ਸਕਦਾ ਆ।
ਸੋ ਗਰੀਨ ਕਾਰਡ ਦਾ ਮਤਲਬ ਇਹ ਹੁੰਦਾ ਜੀ ਪਰਮਾਨੈਂਟ ਰੈਜ਼ੀਡੈਂਟ। ਜਿਵੇਂ Canada ਦੇ ਵਿੱਚ PR ਕਹਿ ਦਿੰਦੇ ਆ, ਇੱਥੇ PR card ਮਿਲਦਾ। ਅਮਰੀਕਾ ਦੇ ਵਿੱਚ ਜਦੋਂ ਬੰਦਾ ਪੱਕਾ ਹੋ ਜਾਂਦਾ ਤਾਂ ਫਿਰ ਉਹਨੂੰ ਗਰੀਨ ਕਾਰਡ ਮਿਲਦਾ। ਉਸ ਤੋਂ ਬਾਅਦ Canada ਵਿੱਚ ਵੀ ਤੇ ਅਮਰੀਕਾ ਵਿੱਚ ਵੀ ਸਿਟੀਜ਼ਨਸ਼ਿਪ ਮਿਲਦੀ ਹੈ ਜੀ। ਸੋ ਜਿਹੜੇ PR ਨੇ, ਉਹਨਾਂ ਨੂੰ ਉੱਥੇ ਗਰੀਨ ਕਾਰਡ ਹੋਲਡਰ ਕਿਹਾ ਜਾਂਦਾ। ਸੋ ਜਿਹੜਾ ਲੋਕਾਂ ਨੇ ਕਿਸੇ ਨਾ ਕਿਸੇ ਤਰੀਕੇ ਗਰੀਨ ਕਾਰਡ ਹਾਸਲ ਕੀਤਾ ਆ, ਉਹਨਾਂ ਸਾਰਿਆਂ ਦੀ ਜਿਹੜੀ ਆ ਜਾਂਚ ਹੋ ਸਕਦੀ ਆ। ਤੇ ਉਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਕਿ ਕਿਸੇ ਖਾਸ ਚਿੰਤਾਜਨਕ ਮੁਲਕ ਦੀ ਜਾਂਚ ਕੀਤੀ ਜਾ ਸਕਦੀ ਆ। ਮਤਲਬ ਕਿ ਜਿਹੜੇ ਵੀ ਮੁਲਕ ਦੀ ਅਮਰੀਕਾ ਨਾਲ ਨਹੀਂ ਬਣਦੀ ਜਾਂ ਜਿਹੜੇ ਵੀ ਮੁਲਕ ਦੇ ਨਾਗਰਿਕਾਂ ਨੂੰ ਤੰਗੀ ਦੇਣੀ ਆ, ਉਹਨਾਂ ਨੂੰ ਇਸ ਅਧੀਨ ਖਿੱਚਿਆ ਜਾ ਸਕਦਾ ਆ। ਉਹਨਾਂ ਦੇ ਗਰੀਨ ਕਾਰਡ ਦੁਬਾਰਾ ਰੀ ਐਗਜ਼ਾਮਿਨ ਕੀਤੇ ਜਾ ਸਕਦੇ ਆ, ਉਹਨਾਂ ਦਾ ਮੁਲਾਂਕਣ ਹੋ ਸਕਦਾ ਆ। ਸੋ ਜਿਹੜੇ ਲੋਕ ਇੱਥੇ ਆਏ ਨੇ, ਰਿਫਿਊਜੀ ਆ ਕੇ ਪੱਕੇ ਹੋਏ ਆ ਜਾਂ ਕਿਸੇ ਹੋਰ ਤਰੀਕੇ ਪੱਕੇ ਹੋਏ ਆ, ਇਸ ਵੇਲੇ ਗਰੀਨ ਕਾਰਡ ਹੋਲਡਰ ਲੈ ਕੇ ਬੈਠੇ ਆ, ਤੇ ਉਹਨਾਂ ਨੂੰ ਖਤਰਾ ਹੋ ਸਕਦਾ, ਕਿਉਂਕਿ ਜੇਕਰ ਦੁਬਾਰਾ ਮੁਲਾਂਕਣ ਹੋਇਆ, ਪਤਾ ਨਹੀਂ ਕਿਹੜੇ ਕਿਹੜੇ ਐਂਗਲ ਤੋਂ ਉਹਨਾਂ ਦੀ ਜਾਂਚ ਕੀਤੀ ਜਾ ਸਕਦੀ ਹੈ। ਸੋ ਕੁੱਲ ਮਿਲਾ ਕੇ ਅਮਰੀਕਾ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਖਾਸ ਕਰਕੇ ਗਰੀਨ ਕਾਰਡ ਹੋਲਡਰ ਨੇ, ਉਹਨਾਂ ਨੂੰ ਤੰਗੀ ਆ ਸਕਦੀ ਹੈ। ਸੋ ਗੱਲ ਤਾਂ ਇਹ ਸੀ ਵੀ ਕੱਚੇ ਡਰੇ ਹੋਏ ਸੀਗੇ ਵੀ ਸਾਡਾ ਪਤਾ ਨਹੀਂ ਕੀ ਬਣਨਾ, ਪਰ ਸਰਕਾਰ ਨੇ ਪੱਕਿਆਂ ਨੂੰ ਵੀ ਹੁਣ ਧਰ ਲਿਆ ਜੀ। ਇਸ ਦੇ ਨਾਲ ਹੀ ਆਪਾਂ ਅਮਰੀਕਾ ਦੀ ਹੀ ਗੱਲ ਕਰੀਏ ਤਾਂ ਅਮਰੀਕਾ ਦੀ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ, ਇੱਕ ਹੋਰ ਮਹਿਕਮਾ ਜਿਹੜਾ ਕਿ ਖਾਣ ਪੀਣ ਦੀਆਂ ਵਸਤਾਂ ਸੰਬੰਧੀ ਨਿਗਰਾਨੀ ਰੱਖਦਾ, ਉਹਨਾਂ ਨੇ ਭਾਂਡਿਆਂ ਬਾਰੇ ਚੇਤਾਵਨੀ ਜਾਰੀ ਕੀਤੀ ਆ। ਉਹ ਕਹਿੰਦੇ ਵੀ ਇੱਕ ਜਿਹੜੇ ਭਾਂਡੇ ਜਿਹਨਾਂ ਨੂੰ ਆਪਾਂ ਆਮ ਰਸੋਈ ਦੀ ਭਾਸ਼ਾ ਵਿੱਚ ਐਲੂਮੀਨੀਅਮ ਦੇ ਭਾਂਡੇ ਕਹਿ ਦਿੰਦੇ ਆ, ਪੁਰਾਣੇ ਸਮੇਂ ਵਿੱਚ ਆਪਾਂ ਸਿਲਵਰ ਦੇ ਭਾਂਡੇ ਵੀ ਕਹਿੰਦੇ ਰਹੇ ਆ ਉਹਨਾਂ ਨੂੰ, ਉਹ ਕਹਿੰਦੇ ਵੀ ਇਹ ਭਾਂਡੇ ਜਿਹੜੇ ਮੁੱਖ ਤੌਰ ਤੇ ਭਾਰਤ ਤੋਂ ਆ ਰਹੇ ਆ, ਇਹ ਸਿਹਤ ਵਾਸਤੇ ਬੜੇ ਨੁਕਸਾਨਦਾਇਕ ਆ। ਇਹਨਾਂ ਤੋਂ ਬਹੁਤ ਵੱਡੀਆਂ ਵੱਡੀਆਂ ਬਿਮਾਰੀਆਂ ਲੱਗਦੀਆਂ ਜਦੋਂ ਇਹਨਾਂ ਵਿੱਚ ਭੋਜਨ ਬਣਾਉਂਦੇ ਆ, ਖਾਸ ਕਰਕੇ ਬੱਚਿਆਂ ਦੇ ਵਾਸਤੇ ਬੜੇ ਨੁਕਸਾਨਦਾਇਕ ਆ। ਅਮਰੀਕਾ ਦੇ ਵਿੱਚ ਮੁੱਖ ਤੌਰ ਤੇ ਭਾਂਡੇ ਜਿਹੜੇ ਭਾਰਤ ਤੋਂ ਆ ਰਹੇ ਆ, ਕੁਝ ਖਾਸ ਕੰਪਨੀਆਂ ਜਿਹੜੀਆਂ ਕਿ ਕੁਝ ਸੂਬਿਆਂ ਦੇ ਵਿੱਚ ਇਹ ਕੰਮ ਕਰਦੀਆਂ, ਉਹਨਾਂ ਵੱਲੋਂ ਮੰਗਵਾਏ ਜਾਂਦੇ ਆ। ਤੇ FDA ਦਾ ਕਹਿਣਾ ਹੈ ਕਿ ਇਹਨਾਂ ਭਾਂਡਿਆਂ ਦੇ ਵਿੱਚ ਲੈਡ ਯਾਨੀ ਕਿ ਸੀਸਾ ਜਿਹੜਾ ਇੱਕ ਧਾਤ ਆ ਹੋ ਸਕਦੀ ਹੈ ਤੇ ਇਹ ਜ਼ਹਿਰ ਜਿਹੜੀ ਆ ਲੋਕਾਂ ਦੇ ਸਰੀਰ ਵਿੱਚ ਜਾ ਰਹੀ ਹੈ, ਜਿਹਦੇ ਨਾਲ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਆ। ਸੋ FDA ਨੇ ਜਿਹੜੀ ਚੇਤਾਵਨੀ ਜਾਰੀ ਕੀਤੀ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਨ੍ਹਾਂ ਦੇ ਘਰਾਂ ਵਿੱਚ ਵੀ ਇਹ ਭਾਂਡੇ ਹੈਗੇ ਆ, ਚਾਹੇ ਛੋਟੇ ਵੱਡੇ ਪਤੀਲੇ ਨੇ, ਚਾਹੇ ਕੜਾਹੀਆਂ ਨੇ ਜਾਂ ਕੋਈ ਹੋਰ ਬਰਤਨ ਆ ਜਿਹੜਾ ਕਿ ਸਿਲਵਰ ਜਾਂ ਐਲੂਮੀਨੀਅਮ ਦਾ ਬਣਿਆ ਹੋਇਆ, ਉਹਨੂੰ ਤੁਰੰਤ ਘਰੋਂ ਸੁੱਟ ਦਿੱਤਾ ਜਾਵੇ, ਉਹਨੂੰ ਦੁਬਾਰਾ ਕਿਸੇ ਨੂੰ ਹੋਰ ਵਰਤਣ ਲਈ ਦਾਨ ਨਾ ਕੀਤਾ ਜਾਵੇ ਜਾਂ ਉਹਨੂੰ ਰੀਯੂਜ਼ ਨਾ ਕੀਤਾ ਜਾਵੇ, ਉਹਨੂੰ ਸੁੱਟ ਦਿੱਤਾ ਜਾਵੇ, ਤਬਾਹ ਕਰ ਦਿੱਤਾ ਜਾਵੇ, ਕਿਉਂਕਿ ਇਹ ਸਿਹਤ ਵਾਸਤੇ ਬੜਾ ਹਾਨੀਕਾਰਕ ਆ। ਉਹਨਾਂ ਨੇ ਕਿਹਾ ਕਿ ਕੁਝ ਕੰਪਨੀਆਂ ਨੇ ਜਿਹੜੀਆਂ ਇਹ ਭਾਂਡੇ ਖਾਸ ਕਰਕੇ ਭਾਰਤ ਤੋਂ ਲਿਆ ਕੇ ਇੱਥੇ ਅਮਰੀਕਾ ਵਿੱਚ ਵੇਚਦੀਆਂ, ਇਹਨਾਂ ਦੀਆਂ ਜਿਹੜੀਆਂ ਹੋਲਸੇਲ ਬ੍ਰਾਂਚਸ ਨੇ ਉਹ California, Illinois, Maryland, New Jersey, New York ਅਤੇ ਵਾਸ਼ਿੰਗਟਨ DC ਦੇ ਲਾਗੇ ਵੀ ਹੈਗੀਆਂ। ਸੋ ਇਹਨਾਂ ਨੂੰ ਕਿਹਾ ਗਿਆ ਕਿ ਇਹ ਭਾਂਡੇ ਤਬਾਹ ਕੀਤੇ ਜਾਣ, ਅਮਰੀਕਾ ਦੇ ਵਿੱਚ ਕੋਈ ਵੀ ਇਹ ਭਾਂਡੇ ਨਾ ਵਰਤੇ ਤਾਂ ਕਿ ਜਿਹੜੀ ਉਹਨਾਂ ਦੀ ਸਿਹਤ ਸਹੀ ਰੱਖੀ ਜਾਵੇ।
ਸਾਡੇ ਬਜ਼ੁਰਗ ਸਿਆਣੇ ਸੀਗੇ ਜੀ Punjabi, ਉਹ ਵੈਸੇ ਪਹਿਲਾਂ ਹੀ ਤਰਜੀਹ ਦਿੰਦੇ ਆ ਵੀ ਤੁਸੀਂ ਸਰਬ ਲੋਹ ਦੇ ਦੇਗ ਦੇ ਭਾਂਡੇ ਵਰਤੋ ਜਾਂ ਫਿਰ ਮਿੱਟੀ ਦੇ ਭਾਂਡੇ ਵਰਤੋ, ਉਹਦੇ ਨਾਲ ਬਹੁਤ ਸਾਰੇ ਤੱਤ ਜਿਹੜੇ ਅੰਦਰ ਜਾਂਦੇ ਆ, ਕਦੀ ਆਇਰਨ ਦੀ ਘਾਟ ਨਹੀਂ ਆਉਂਦੀ। ਸੋ ਲੱਗਦਾ ਕਿ ਗੱਲ ਜਿੱਧਰ ਨੂੰ ਜਾ ਰਹੀ ਆ, ਮੁੜ ਕੇ ਉੱਥੇ ਹੀ ਪੁਰਾਣੇ ਸਮੇਂ ਦੇ ਵਿੱਚ ਆਉਣਾ ਪੈਣਾ ਆ। ਇੱਕ ਹੋਰ ਗੱਲ ਜਿਹੜੀ ਕਰਨ ਵਾਲੀ ਉਹ ਇਹ ਆ ਕਿ ਵੈਸੇ ਤਾਂ ਖਾਣਾ ਘੱਟ ਚਾਹੀਦਾ ਜੇ ਆਪਾਂ ਗੱਲ ਮਠਿਆਈ ਦੀ ਜਾਂ ਨਮਕੀਨ ਦੀ ਕਰੀਏ, ਪਰ Punjabi ਸੁਭਾਅ ਇਹੋ ਜਿਹੇ ਨੇ ਕਿ ਮੱਲੋ ਮੱਲੀ ਮਠਿਆਈ ਵੀ ਖਾਧੀ ਜਾਂਦੀ ਆ ਅਤੇ ਨਮਕੀਨ ਵੀ ਖਾਧਾ ਜਾਂਦਾ। Canada ਅਮਰੀਕਾ ਦੇ ਵਿੱਚ ਬਹੁਤ ਸਾਰਾ ਨਮਕੀਨ ਅਤੇ ਮਠਿਆਈ ਬਾਹਰਲੇ ਮੁਲਕਾਂ 'ਚੋਂ ਬਣ ਕੇ ਆ ਰਹੀ ਆ, ਖਾਸ ਕਰਕੇ ਭਾਰਤ ਤੋਂ ਬਣ ਕੇ ਆ ਰਹੀ ਆ। ਉਹਦੇ ਵਿੱਚ ਚਾਹੇ ਭੁਜੀਆ ਕਹਿ ਲਓ, ਚਾਹੇ ਮਠਿਆਈਆਂ ਕਹਿ ਲਓ, ਚਾਹੇ ਹੋਰ ਵਰਤੋਂ ਦਾ ਸਮਾਨ ਕਹਿ ਲਓ। ਸੋ ਉਹਨਾਂ ਦੀ ਸ਼ੈਲਫ ਲਾਈਫ ਵਧਾਉਣ ਵਾਸਤੇ, ਉਹਨਾਂ ਦੀ ਉਮਰ ਵਧਾਉਣ ਵਾਸਤੇ ਉਹਨਾਂ ਦੇ ਵਿੱਚ ਉਹ ਕੈਮੀਕਲ ਪਾਏ ਜਾਂਦੇ ਆ ਜਿਹੜੇ ਕਿ ਬੜੇ ਸਰੀਰ ਵਾਸਤੇ ਖਤਰਨਾਕ ਆ। ਸੋ ਇਹ ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਖਾਓ ਨਾ, ਪਰ ਇਹ ਕਹਿੰਦੇ ਆ ਵੀ ਜੇਕਰ ਖਾਣਾ ਹੀ ਆ ਤਾਂ ਘੱਟੋ ਘੱਟ ਕਿਸੇ ਲੋਕਲ ਦੁਕਾਨ ਤੋਂ ਲੈ ਕੇ ਖਾਓ ਜਿਹੜੇ ਕਿ ਆਪ ਬਣਾਉਂਦੇ ਆ। ਸੋ ਜੇਕਰ ਆਪਾਂ ਗੱਲ ਸਰੀ ਦੀ ਕਰ ਲਈਏ, ਬਰੈਂਪਟਨ ਦੀ ਕਰ ਲਈਏ, ਕੈਲਗਰੀ ਐਡਮਿੰਟਨ ਦੀ ਕਰ ਲਈਏ, ਤਾਂ ਇੱਥੇ ਹੁਣ ਇਸ ਵੇਲੇ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਕਿ ਲੋਕਲ ਸਮਾਨ ਬਣਾਉਂਦੀਆਂ ਆਪ। ਦੁਕਾਨਾਂ ਛੋਟੀਆਂ ਨੇ, ਪੁਰਾਣੀਆਂ ਨੇ, ਪਰ ਉੱਥੇ ਸਾਰੀ ਮਠਿਆਈ ਜਿਹੜੀ ਆ ਆਪ ਬਣਦੀ ਇੱਥੇ ਲੋਕਲ। ਲੋਕਲ ਦੁੱਧ ਤਾਂ ਬੇਸਣ ਯੂਜ਼ ਕੀਤਾ ਜਾਂਦਾ, ਇਸ ਦੇ ਨਾਲ ਜਿਹੜਾ ਭੁਜੀਆ ਵਗੈਰਾ ਵੀ ਬਣਦਾ ਆ ਉਹ ਵੀ ਸਾਰਾ ਇੱਥੇ ਲੋਕਲ ਬਣਦਾ ਆ। ਸੋ ਲੋਕਲ ਜਿਹੜੇ ਪ੍ਰੋਡਕਟਸ ਨੇ ਖਾਣ ਪੀਣ ਵਾਲੇ, ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਤਾਂ ਕਿ ਆਪਾਂ ਨੂੰ ਪਤਾ ਹੋਵੇ ਵੀ ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ, ਇੱਕ ਤਾਂ ਲੋਕਲ ਬਣੀ ਹੋਈ ਆ, ਉਹ 'ਚ ਤੇਲ ਚੰਗਾ ਵਰਤਿਆ ਹੋਇਆ, ਅਤੇ ਦੂਜੀ ਗੱਲ ਹੈ ਕਿ ਇਹਨੂੰ ਲੰਮੇ ਸਮੇਂ ਤੱਕ ਇਹਦੀ ਸ਼ੈਲਫ ਲਾਈਫ ਵਧਾਉਣ ਵਾਸਤੇ ਇਹਦੇ ਵਿੱਚ ਹਾਨੀਕਾਰਕ ਕੈਮੀਕਲਸ ਨਹੀਂ ਵਰਤੇ ਗਏ। ਸੋ ਇਹ ਗੱਲ ਜ਼ਰੂਰ ਵਰਤਣ ਦੀ ਲੋੜ ਹੈ, ਹਰੇਕ ਘਰ ਦੇ ਵਿੱਚ ਲੋਕਲ ਪ੍ਰੋਡਕਟਸ ਹੀ ਵਰਤੇ ਜਾਣ। ਗੱਲ ਪੀਯੂ ਦੀ ਕਰੀਏ ਤਾਂ Punjab ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਸੰਘਰਸ਼ ਅੱਗੇ ਕੇਂਦਰ ਸਰਕਾਰ ਨੂੰ ਝੁਕਣਾ ਪੈ ਗਿਆ। ਸੈਨੇਟ ਚੋਣਾਂ ਦੇ ਐਲਾਨ ਦੇ ਵਾਸਤੇ ਅਲਟੀਮੇਟਮ ਦਿੱਤਾ ਹੋਇਆ ਸੀਗਾ ਕਿ ਜੇਕਰ 25 ਨਵੰਬਰ ਤੱਕ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਤਾਂ 26 ਨੂੰ ਅਸੀਂ ਮਾਰਚ ਕੱਢਾਂਗੇ, ਤੇ ਉਹੀ ਗੱਲ ਹੋਈ ਹੈ ਕਿ ਉਪ ਰਾਸ਼ਟਰਪਤੀ ਨੇ ਐਲਾਨ ਕਰ ਦਿੱਤਾ, ਜਿਹੜਾ ਕਿ ਇਸ ਯੂਨੀਵਰਸਿਟੀ ਦਾ ਚਾਂਸਲਰ ਆ, ਕਿ Punjab ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀਆਂ ਚੋਣਾਂ ਜਿਹੜੀਆਂ ਉਹ ਕਰਵਾਈਆਂ ਜਾਣਗੀਆਂ। ਸੋ Punjab ਯੂਨੀਵਰਸਿਟੀ ਦਾ 27 ਦਿਨਾਂ ਦਾ ਅੰਦੋਲਨ, ਜੋ ਕਿ 1966 ਤੋਂ ਬਾਅਦ ਦਾ ਦੂਜਾ ਵੱਡਾ ਅੰਦੋਲਨ ਕਿਹਾ ਜਾ ਰਿਹਾ ਆ, ਇਹ ਇੱਕ ਸ਼ਾਨਦਾਰ ਜਸ਼ਨ ਦੇ ਨਾਲ ਹੁਣ ਸਮਾਪਤ ਹੋਣ ਜਾ ਰਿਹਾ ਆ। ਪੀਯੂ ਬਚਾਓ ਮੋਰਚਾ, ਜਿਹਦੇ ਵਿੱਚ ਵਿਦਿਆਰਥੀ ਵੱਡੀ ਗਿਣਤੀ ਵਿੱਚ ਸ਼ਾਮਲ ਆ, ਉਹਨਾਂ ਨੇ ਰਸਮੀ ਤੌਰ ਦੇ ਉੱਤੇ ਧਰਨਾ ਖਤਮ ਕਰ ਦਿੱਤਾ, ਪਰ ਉਹ ਕਹਿੰਦੇ ਕੱਲ੍ਹ ਨੂੰ ਸਵੇਰ ਨੂੰ ਅਸੀਂ ਯੂਨੀਵਰਸਿਟੀ ਦੇ ਵਿੱਚ ਫਤਿਹ ਮਾਰਚ ਕੱਢਾਂਗੇ। ਉਹਨਾਂ ਸਾਰਿਆਂ ਲੋਕਾਂ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਵਿੱਚ Kisan, ਮਜ਼ਦੂਰ, ਮੁਲਾਜ਼ਮ ਤੇ Punjab ਦੇ ਸਾਰੇ ਵਰਗਾਂ ਦੇ ਲੋਕ ਸ਼ਾਮਲ ਨੇ, ਜਿਨ੍ਹਾਂ ਨੇ ਇਸ ਮੋਰਚੇ ਨੂੰ ਬਹੁਤ ਹੀ ਸਹਾਇਤਾ ਦਿੱਤੀ ਆ, ਇਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਆ, ਖਾਣ ਪੀਣ ਦਾ ਪ੍ਰਬੰਧ, ਰਹਿਣ ਦਾ ਪ੍ਰਬੰਧ ਕਰਕੇ ਦਿੱਤਾ, ਤਾਂ ਹੀ ਮੋਰਚਾ ਇਹ ਸਫਲ ਹੋ ਚੁੱਕਾ। ਬਹੁਤ ਸਾਰੀਆਂ ਵੱਡੀਆਂ ਸ਼ਖਸੀਅਤਾਂ, ਰਾਜਸੀ ਸ਼ਖਸੀਅਤਾਂ, ਕਲਾਕਾਰ, ਅਦਾਕਾਰ ਉਹ ਇਸ ਮੌਕੇ ਆ ਕੇ ਹੌਸਲਾ ਅਫਜ਼ਾਈ ਦਿੰਦੇ ਰਹੇ ਆ। ਕਹਿੰਦੇ ਸਾਰਿਆਂ ਦਾ ਧੰਨਵਾਦ ਕਰਨਾ ਆ। ਸੋ ਸੈਨੇਟ ਚੋਣਾਂ ਦੀ ਪੁਸ਼ਟੀ ਹੋਣ ਦੀ ਖਬਰ ਜਿਉਂ ਹੀ ਯੂਨੀਵਰਸਿਟੀ ਵਿੱਚ ਫੈਲੀ ਆ ਤਾਂ ਉਹੀ ਧਰਨੇ ਵਾਲੀ ਥਾਂ ਜਿੱਥੇ ਨਿਰਾਸ਼ਾ ਫੈਲੀ ਹੋਈ ਸੀ, ਉਦਾਸੀ ਦਾ ਆਲਮ ਸੀਗਾ, ਉੱਥੇ ਨਾਲ ਹੀ ਖੁਸ਼ੀ ਦਾ ਮਾਹੌਲ ਸ਼ੁਰੂ ਹੋ ਗਿਆ। ਵਿਦਿਆਰਥੀਆਂ ਵੱਲੋਂ ਭੰਗੜੇ ਪਾਏ ਜਾਣ ਲੱਗੇ ਤੇ ਗਲੇ ਮਿਲ ਕੇ ਖੁਸ਼ੀ ਸਾਂਝੀ ਕੀਤੀ ਗਈ ਹੈ। ਤੇ ਵਾਈਸ ਚਾਂਸਲਰ ਪ੍ਰੋਫੈਸਰ ਰੇਣੂ ਵਿਗ, ਉਹਨਾਂ ਨੇ ਸਰਕਾਰ ਵੱਲੋਂ ਆਏ ਆਦੇਸ਼ ਦੀ ਪੁਸ਼ਟੀ ਧਰਨੇ ਵਾਲੀ ਥਾਂ ਤੇ ਜਾ ਕੇ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਜਿਹੜੀਆਂ ਮੁੱਖ ਮੰਗਾਂ ਨੇ ਵਿਦਿਆਰਥੀਆਂ ਦੀਆਂ, ਉਹ ਮੰਨ ਲਈਆਂ ਗਈਆਂ ਆ ਤੇ ਉਹ ਹੁਣ ਜਲਦ ਤੋਂ ਜਲਦ ਕਲਾਸਾਂ ਵਿੱਚ ਆਉਣ, ਪੜ੍ਹਾਈ ਸ਼ੁਰੂ ਕਰਨ, ਜਿਹਨਾਂ ਦੀਆਂ ਪ੍ਰੀਖਿਆਵਾਂ ਚੱਲ ਰਹੀਆਂ ਉਹ ਪ੍ਰੀਖਿਆਵਾਂ ਦੇ ਵਿੱਚ ਬੈਠਣ ਅਤੇ ਹੁਣ ਨਾਲ ਦੀ ਨਾਲ ਸੈਨੇਟ ਚੋਣਾਂ ਵਾਸਤੇ ਤਿਆਰੀ ਆਰੰਭ ਦਿੱਤੀ ਜਾਊਗੀ। ਸੋ ਜਿਹੜੀਆਂ ਗੱਲਾਂ ਨੂੰ ਲੈ ਕੇ ਇਹ ਮਸਲਾ ਉੱਠਿਆ ਸੀਗਾ, ਉਹ ਮਸਲਾ ਜਿਹੜਾ ਆ ਖਤਮ ਹੋ ਚੁੱਕਾ ਆ। ਇਸ ਦੇ ਨਾਲ ਹੀ ਇੱਕ ਲੱਗਦੀ ਖਬਰ ਇਹ ਵੀ ਦੇ ਦਈਏ ਕਿ SYL ਮੁੱਦਾ, ਜਿਹੜਾ ਕਿ Punjab ਅਤੇ ਹਰਿਆਣਾ ਦੇ ਵਿੱਚ ਸਤਲੁਜ ਯਮੁਨਾ ਲਿੰਕ ਨਹਿਰ ਦਾ ਮਸਲਾ ਬਹੁਤ ਵੱਡਾ ਬਣਿਆ ਹੋਇਆ, ਕੇਂਦਰ ਸਰਕਾਰ ਇਹਦੀ ਵਿਚੋਲਗੀ ਕਰ ਰਹੀ ਸੀਗੀ। ਕੇਂਦਰ ਸਰਕਾਰ ਹੁਣ ਪਿੱਛੇ ਹਟ ਗਈ। ਉਹ ਕਹਿੰਦੇ ਵੀ ਦੋਵੇਂ ਸੂਬੇ ਆਪੋ ਆਪਣੇ ਤੌਰ ਦੇ ਉੱਤੇ ਗੱਲਬਾਤ ਕਰਕੇ ਇਹਨੂੰ ਨਜਿੱਠਣ ਜਾਂ ਅਦਾਲਤਾਂ ਦੇ ਵਿੱਚ ਸੁਲਝਾਉਣ। ਕੇਂਦਰ ਸਰਕਾਰ ਵਿਚੋਲਗੀ ਕਰਨ ਤੋਂ ਪਿੱਛੇ ਹਟ ਗਈ ਆ। ਉਹ ਕਹਿੰਦੇ ਵੀ ਅਸੀਂ 5 ਦੇ ਕਰੀਬ ਦੁਵੱਲੀ ਗੱਲਬਾਤ ਦੇ ਗੇੜ ਚਲਾਏ ਆ, ਪਰ ਦੋਵੇਂ ਸੂਬੇ ਕਿਸੇ ਸਿੱਟੇ ਤੇ ਨਹੀਂ ਪਹੁੰਚੇ। ਇਸ ਕਰਕੇ ਅਸੀਂ ਕੇਂਦਰ ਸਰਕਾਰ ਵੱਲੋਂ ਪਿੱਛੇ ਹਟ ਰਹੇ ਹਾਂ। ਹੁਣ ਕੀ ਹੋਣਾ ਕਿ ਅਦਾਲਤ ਦੇ ਰਾਹੀਂ Punjab ਦਾ ਪਾਣੀ ਖੋਹਣ ਦੀ ਤਿਆਰੀ ਕੀਤੀ ਜਾਊਗੀ, ਕਿਉਂਕਿ ਧੱਕਾ ਤਾਂ Punjab ਨਾਲ ਕਰਨਾ ਆ। ਸਤਲੁਜ ਯਮੁਨਾ ਲਿੰਕ ਨਹਿਰ ਦਾ ਪਾਣੀ ਜਿਹੜਾ ਉਹ ਖੋਹਣਾ ਆ ਤੇ ਜੇਕਰ ਭਾਜਪਾ ਇਹ ਧੱਕਾ ਖੁਦ ਕਰਦੀ ਸੀ ਤਾਂ 2027 ਦੀਆਂ ਚੋਣਾਂ ਵਿੱਚ ਇਹਨਾਂ ਦਾ ਗ੍ਰਾਫ ਡਿੱਗਦਾ ਸੀਗਾ, ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਸੀ। ਸੋ ਆਪ ਪਿੱਛੇ ਹੋ ਜਾਣਗੇ। ਹੁਣ ਜੱਜ ਵੀ ਤਾਂ ਇਹਨਾਂ ਨੇ ਲਾਏ ਹੋਏ ਆ, ਉਹਨਾਂ ਜੱਜਾਂ ਦੇ ਰਾਹੀਂ ਇਹ ਫੈਸਲਾ ਕਰਾਇਆ ਜਾਊਗਾ ਤੇ ਭਾਜਪਾ ਸਿੱਧੇ ਰੂਪ ਦੇ ਵਿੱਚ Punjab ਦਾ ਪਾਣੀ ਨਹੀਂ ਖੋਹੂਗੀ, ਅਦਾਲਤਾਂ ਨੂੰ ਵਰਤ ਕੇ ਪਾਣੀ ਖੋਹਿਆ ਜਾਊਗਾ। ਇਸ ਕਰਕੇ ਕੇਂਦਰ ਸਰਕਾਰ ਹੁਣ ਪਿੱਛੇ ਹੋ ਗਈ ਹੈ ਤੇ ਅਦਾਲਤਾਂ ਦੇ ਵਿੱਚ ਲਿਜਾ ਕੇ ਇਸ ਮਸਲੇ ਨੂੰ ਨਜਿੱਠਿਆ ਜਾਊਗਾ। ਤੇ ਤਰਾਸਦੀ ਇਹ ਹੈ ਕਿ Punjab ਦੀਆਂ ਸਰਕਾਰਾਂ ਚਾਹੇ ਹੁਣ ਵਾਲੀਆਂ ਨੇ ਤੇ ਚਾਹੇ ਪਿਛਲੀਆਂ ਨੇ, ਇਹਨਾਂ ਨੇ ਹਮੇਸ਼ਾ Punjab ਦੇ ਹਿੱਤ ਜਿਹੜੇ ਆ ਉਹ ਅਣਦੇਖੇ ਕੀਤੇ ਆ। Punjab ਦਾ ਕੇਸ ਖੁਦ ਹੀ ਅਦਾਲਤਾਂ ਦੇ ਵਿੱਚ ਕਮਜ਼ੋਰ ਕੀਤਾ ਆ। ਸੋ ਇਹਨਾਂ ਤੇ ਵੀ ਬਹੁਤੀ ਕੋਈ ਆਸ ਜਿਹੜੀ ਆ ਦਿਖਾਈ ਦੇ ਨਹੀਂ ਰਹੀ। ਸੋ ਕੁੱਲ ਮਿਲਾ ਕੇ ਕੇਂਦਰ ਸਰਕਾਰ ਪਿੱਛੇ ਹੋ ਗਈ ਆ, ਅਦਾਲਤ ਦੇ ਵਿੱਚ ਹੁਣ ਸਤਲੁਜ ਯਮੁਨਾ ਲਿੰਕ ਨਹਿਰ ਦੇ ਪਾਣੀ ਦਾ ਫੈਸਲਾ ਕੀਤਾ ਜਾਊਗਾ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਫਿਰ ਹਾਜ਼ਰੀ ਭਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।